ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਨਵੇਂ ਵਲੌਗ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਸਭ ਦਾ ਹੀ ਭਲਾ ਕਰਨ। ਦੋਸਤੋ, ਅੱਜ ਸਾਡੇ ਯੂਪੀ ਵਿੱਚ ਬਹੁਤ ਹੀ ਜ਼ਿਆਦਾ ਠੰਡ ਹੈ। ਅੱਜ ਸਾਰਾ ਦਿਨ ਹੀ ਧੁੰਦ 'ਚ ਹੀ ਨਿਕਲਿਆ, ਬਹੁਤ ਹੀ ਜ਼ਿਆਦਾ ਠੰਡ ਪੈ ਰਹੀ ਹੈ। ਤੇ ਅਸੀਂ ਨਾ ਲੋਹੜੀ ਵਾਲੇ ਦਿਨ ਸ਼ਹਿਰੋਂ ਲਿਆਂਦਾ ਸੀ ਨਵਾਂ Pipe, ਤੇ ਸਾਡਾ ਜਿਹੜਾ ਪੁਰਾਣਾ Pipe ਸੀ ਉਹ ਖਰਾਬ ਹੋ ਚੁੱਕਿਆ ਹੈ ਤੇ ਸਾਨੂੰ ਬਹੁਤ ਦਿੱਕਤ ਹੁੰਦੀ ਸੀ ਸਬਜ਼ੀਆਂ ਸੁਬਜ਼ੀਆਂ ਨੂੰ ਪਾਣੀ ਲਾਉਣ ਦੀ, ਜਿਵੇਂ ਡੰਗਰ ਡੁੰਗਰ ਨਵਾਉਣੇ ਹੋਣ ਤੇ ਬਹੁਤ ਵਧੀਆ ਰਹਿੰਦਾ ਏ। ਤੇ ਅੱਜ ਮੈਂ ਖੋਲ੍ਹਣ ਲੱਗਾ, ਉੱਦਣ ਖੋਲ੍ਹਿਆ ਨਹੀਂ, ਇੱਦਾਂ ਹੀ ਰੱਖਤਾ ਸੀ ਅਸੀਂ, ਕਿਉਂਕਿ ਠੰਡ ਜਿਹੀ ਪੈ ਰਹੀ, ਕੀ ਕਰਨਾ ਸੀ ਖੋਲ੍ਹ ਕੇ। ਤੇ ਮੈਂ ਕਿਹਾ ਚਲੋ ਦੇਖਦੇ ਹਾਂ, ਸਤਵਿੰਦਰ ਵੀ ਕਹਿ ਰਿਹਾ ਸੀ ਤੇ ਆਪਾਂ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਏ। ਇੱਕ ਨਾਲ ਹੋਰ ਟੁਕੜਾ ਲਿਆਂਦਾ ਏ, ਕਿਉਂਕਿ ਅਸੀਂ ਸੋਚਿਆ ਚਲੋ ਸਾਡਾ ਰਾਹ ਤੱਕ ਪਹੁੰਚ ਜੇ ਤੇ ਫਿਰ ਬਹੁਤ ਵਧੀਆ ਰਹਿੰਦਾ ਏ। ਆਪਾਂ ਜਿਵੇਂ ਗਰਮੀਆਂ ਦੇ ਵਿੱਚ ਡੰਗਰਾਂ ਨੂੰ ਰੋਜ਼ ਨਵਾ ਸਕਦੇ ਹਾਂ ਛੋਟੇ Pipe ਨਾਲ, ਤੇ ਨਾਲ ਆਪਾਂ ਸਬਜ਼ੀਆਂ ਨੂੰ ਆਪਾਂ ਪਾਣੀ ਦੇ ਸਕਦੇ ਹਾਂ ਆਰਾਮ ਨਾਲ, ਪਿੱਛੇ ਤੱਕ ਪਹੁੰਚ ਜੂਗਾ, ਰਾਹ ਤੱਕ ਪਹੁੰਚ ਜੂਗਾ ਤੇ ਇਹ ਫਾਇਦਾ ਹੋ ਜੂਗਾ, ਆਪਾਂ ਪਾਣੀ ਤਰੌਂਕ ਸਕਦੇ, ਘੱਟਾ ਘੁੱਟਾ ਬਹਿ ਜੂ ਕਰੂ ਗਰਮੀਆਂ ਦੇ ਵਿੱਚ। ਤੇ ਮੈਂ ਹੁਣ ਖੋਲ੍ਹ ਕੇ ਦੇਖਣ ਲੱਗਾ ਇਹ ਕਿੱਥੋਂ ਤੱਕ ਜਾਂਦਾ ਏ। ਇਹ ਆਪਾਂ ਜਿਹੜੀ ਝਿੱਲੀ ਜਿਹੀ ਹੈ ਸਾਰੀ ਕਰਦ ਦੇ ਨਾਲ ਵੱਢ ਲੈਂਦੇ ਹਾਂ। ਤੇ ਮੈਂ ਦੇਖੋ ਕੀ ਕਰਨ ਲੱਗਾ ਏ, ਗਲ 'ਚ ਪਾ ਲਿਆ Pipe. ਮੇਰੇ ਵੀ ਦੇਖ ਲਓ ਜਵਾਕਾਂ ਵਾਲੇ ਕੰਮ। ਤੇ ਆਪਾਂ ਸਾਰੀ ਝਿੱਲੀ ਜਿਹੀ ਲਾਹ ਕੇ ਸੁੱਟ ਦਿੰਦੇ ਹਾਂ ਤੇ ਹੁਣ ਦੇਖਦੇ ਹਾਂ Pipe ਨੂੰ ਖੋਲ੍ਹ ਕੇ ਕਿੱਥੋਂ ਤੱਕ ਜਾਂਦਾ ਏ। ਅੱਜ ਤੇ ਨਹੀਂ ਪਾਣੀ ਪੂਣੀ ਲਾਣਾ, ਅੱਜ ਵੈਸੇ ਚੈੱਕ ਕਰ ਰਹੇ ਸੀ, ਸਤਵਿੰਦਰ ਕਹਿ ਰਿਹਾ ਸੀ ਦੇਖਦੇ ਹਾਂ ਚਾਚਾ ਵੀ ਕਿੱਥੋਂ ਤੱਕ ਜਾਂਦਾ ਹੈ। ਤੇ ਆਪਾਂ ਹੁਣ Pipe ਨੂੰ ਖੋਲ੍ਹਦੇ ਹਾਂ ਜੀ। ਆਪਾਂ ਪੂਰੇ ਆਪਣੇ ਰਾਹ ਤੱਕ ਖੜਨਾ ਏ। ਮੈਨੂੰ ਲੱਗਦਾ ਹੋ ਜਾਊਗਾ ਜਿਹੜਾ ਟੁਕੜਾ ਲਿਆਂਦਾ ਏ ਉਹਦੀ ਹੈਲਪ ਦੇ ਨਾਲ। ਤੇ ਉਹ ਸਤਵਿੰਦਰ ਖੜ੍ਹਾ ਏ ਉੱਧਰ ਲੈ ਕੇ, ਤੇ ਇੱਧਰ ਮੈਂ ਦੇਖ ਰਿਹਾ ਏ Pipe ਕਿੱਥੋਂ ਤੱਕ ਜਾਂਦਾ ਹੈ। ਆਪਾਂ ਮੋਟਰ ਤੱਕ ਖੜ੍ਹਦੇ ਹਾਂ, ਜੇ ਘੱਟ ਪਊਗਾ ਥੋੜ੍ਹਾ ਬਹੁਤਾ ਤੇ ਆਪਾਂ ਜਿਹੜਾ ਦੂਸਰਾ ਟੁਕੜਾ ਲਿਆਂਦਾ ਏ ਉਹ ਲਾ ਲਾਂਗੇ ਨਾਲ। ਤੇ ਇਹ ਹੈ ਜੀ ਸਾਡਾ ਨਲਕਾ ਤੇ ਮੋਟਰ ਨਾਲ ਫਿੱਟ। ਪਹਿਲੇ ਆਹ ਵਾਲਾ Pipe ਸੀ ਸਾਡੇ ਕੋਲ, ਇਹ ਵੀ ਕਾਫੀ ਟਾਈਮ ਕੱਢ ਗਿਆ ਸੀ, ਪਰ ਇਹਦੇ ਟੁਕੜੇ ਟੁਕੜੇ ਜਿਹੇ ਹੋ ਗਏ ਆ, ਫਿਰ ਖਰਾਬ ਜਿਹਾ ਹੋ ਗਿਆ ਸੀ, ਫਿਰ ਬਹੁਤ ਦਿੱਕਤ ਸੀ, ਪਾਣੀ ਪੂਣੀ ਜਾਂਦਾ ਨਹੀਂ ਸੀ ਦੂਰ ਤੱਕ, ਪਾਣੀ ਪੂਣੀ ਨਹੀਂ ਲੱਗ ਪਾਉਂਦਾ ਸੀ। ਤੇ ਕਾਫੀ ਦਿਨ ਦੇ ਕਹਿ ਰਹੇ ਸੀ Pipe ਲਿਆਉਣਾ, Pipe ਲਿਆਉਣਾ, ਤੇ ਫਿਰ ਆਖਿਰ ਅਸੀਂ ਉੱਦਣ ਲੈ ਹੀ ਆਂਦਾ। ਤੇ ਆਹ ਟੁਕੜਾ ਲਿਆਂਦਾ ਆਪਾਂ ਨਾਲ ਹੋਰ। ਤੇ ਚਲੋ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਏ। ਲਓ ਜੀ, ਇਹ ਤਾਂ ਇੱਥੋਂ ਤੱਕ ਆ ਗਿਆ ਵਿਹੜੇ ਤੱਕ, ਬਸ ਉਹ ਟੁਕੜਾ ਜੋੜ ਕੇ ਤੇ ਆਰਾਮ ਨਾਲ ਇਹਨੇ ਰਾਹ ਤੱਕ ਪਹੁੰਚ ਜਾਣਾ ਏ। ਅਗਰ ਸਬਜ਼ੀਆਂ ਨੂੰ ਪਾਣੀ ਲਾਵਾਂਗੇ, ਉਹ ਪਿੱਛੋਂ ਦੀ ਲੈ ਜਾਇਆ ਕਰਾਂਗੇ Pipe. ਜੇ ਡੰਗਰਾਂ ਨੂੰ ਨਵਾਉਣਾ ਹੋਵੇ ਤੇ ਹੋਰ ਟਰੈਕਟਰ ਟਰੂਕਟਰ ਵਗੈਰਾ ਧੋਣਾ ਹੋਵੇ ਤੇ ਆਪਾਂ ਇੱਧਰ ਦੀ ਆਪਾਂ ਕਰ ਸਕਦੇ ਹਾਂ। ਅੱਜ ਤੇ ਯੂਜ਼ ਨਹੀਂ ਕਰਨਾ, ਵੈਸੇ ਚੈੱਕ ਕਰਕੇ ਦੇਖ ਰਹੇ ਹਾਂ।
ਤੇ ਆਹ ਲੈ ਜੰਨਾ ਮੈਂ ਟੁਕੜਾ ਲਾ ਕੇ ਦੇਖਦਾ ਏ। ਇਹ Pipe ਆਇਆ ਸੀ ਦੋਨੋਂ ਮਿਲਾ ਕੇ 1100 ਦਾ। ਵੇਟ ਦੇ ਹਿਸਾਬ ਨਾਲ ਹੀ, ਪਤਾ ਨਹੀਂ ਉਹਨੇ ਕੀ ਤੋਲ ਕੇ ਦਿੱਤਾ ਸੀ, ਪਤਾ ਨਹੀਂ ਕਿੰਨੇ ਕਿਲੋ ਸੀ। ਤੇ ਆਹ ਮੈਂ ਹੁਣ ਰਬੜ ਜਿਹੀ ਇੱਥੋਂ ਲਾਹ ਲੈਨਾ ਏ। ਇਹਨੂੰ ਆਪਾਂ ਕਰਦ ਦੇ ਨਾਲ ਨਾ ਅੱਗਿਓਂ ਵੱਢ ਲਾਂਗੇ, ਇੱਦਾਂ ਮੁੜਿਆ ਜਿਹਾ ਏ। ਤੇ ਆਹ ਅਸੀਂ Pipe ਜੋੜਨ ਵਾਲਾ ਵੀ ਨਾਲ ਲਿਆਂਦਾ ਸੀ, ਇਹ ਵੀ ਲੱਗਾ ਨਾਲ। ਇੱਦਾਂ ਆਸਾਨੀ ਨਾਲ ਜੁੜ ਜਾਂਦਾ Pipe ਦੂਸਰਾ ਟੁਕੜਾ। ਤੇ ਇਹ ਆਪਣਾ Pipe ਆਰਾਮ ਨਾਲ ਰਾਹ ਤੱਕ ਪਹੁੰਚ ਜਾਣਾ ਕਰਨਾ। ਹੁਣ ਬਹੁਤ ਵਧੀਆ ਹੋ ਗਿਆ। ਚਲੋ, ਗਰਮੀ ਦੀਆਂ ਸਬਜ਼ੀਆਂ ਦੀ ਮੌਜ ਲੱਗ ਗਈ। ਤੇ ਇੱਧਰ ਮੈਂ ਚੈੱਕ ਕਰਕੇ ਦੇਖ ਰਿਹਾ ਏ, ਪ੍ਰੈਸ਼ਰ ਤੇ ਬਹੁਤ ਵਧੀਆ ਜਾਂਦਾ, ਦੂਰ ਤੱਕ ਚੱਲ ਜਾਣਾ ਕਰਨਾ ਏ। ਪਹਿਲਾਂ ਨਾਲੋਂ ਇਹ ਥੋੜ੍ਹਾ ਪਤਲਾ Pipe ਅਸੀਂ ਲਿਆਂਦਾ, ਛੋਟਾ ਲਿਆਂਦਾ ਏ, ਪਹਿਲੇ ਥੋੜ੍ਹਾ ਵੱਡਾ ਸੀ। ਤੇ ਮੈਂ ਤੇ ਸਤਵਿੰਦਰ ਇੱਧਰ ਦੇਖ ਰਹੇ ਹਾਂ ਚੈੱਕ ਕਰਕੇ। ਤੇ ਇੱਧਰ ਪੱਥੀਆਂ ਹੋਈਆਂ ਪਾਥੀਆਂ। ਤੇ ਵਿਊ ਦੇਖੋ ਦੋਸਤੋ, ਬਹੁਤ ਹੀ ਜ਼ਿਆਦਾ ਠੰਡ ਹੈ, ਠੰਡ ਤੋਂ ਬਚ ਕੇ ਰਹਿਣਾ ਚਾਹੀਦਾ ਏ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਓਕੇ ਦੋਸਤੋ, ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਤੇ ਕਰ ਦਿਓ ਲਾਈਕ ਵੀਡੀਓ ਨੂੰ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੌਗ ਵਿੱਚ।